ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਆਓ ਭਲਾ ਮੰਗੀਏ ਸਰਬੱਤ ਦਾ, ਸਭ ਦੀ ਚੜ੍ਹਦੀ ਕਲਾ। ਗੱਲ ਕਰਦੇ ਆਂ ਜ਼ਮੀਰ ਦੀ। ਜਦੋਂ ਬੰਦੇ ਦੀ ਜ਼ਮੀਰ ਮਰ ਜਾਂਦੀ ਹੈ ਨਾ, ਬਸ ਫਿਰ ਕਹਾਣੀ ਹੋਰ ਆ। ਉਹ ਇੱਕ ਕਹਾਵਤ ਆ, ਕਹਿੰਦੇ ਅਮੀਰ ਤਾਂ ਹਰ ਗਲੀ 'ਚ ਮਿਲ ਜਾਂਦਾ, ਲੱਭਣਾ ਤਾਂ ਔਖਾ ਜ਼ਮੀਰ ਵਾਲੇ ਬੰਦੇ ਨੂੰ ਆ। ਉਹ ਬਿਰਲੇ ਹੀ ਨੇ ਜਿਨ੍ਹਾਂ ਦੀ ਜ਼ਮੀਰ ਜਿਉਂਦੀ ਜਾਗਦੀ ਆ। ਤੋ ਮੇਰਾ ਮਤਲਬ ਆ ਵੀ ਆਪਣੇ ਮਤਲਬ ਲਈ ਆਪਣੀ ਜ਼ਮੀਰ ਨਾ ਮਾਰੋ, ਰੱਬ ਤੇ ਭਰੋਸਾ ਰੱਖੋ, ਰੱਬ ਜ਼ਰੂਰ ਤੁਹਾਡੀ ਬਾਂਹ ਫੜੂਗਾ। ਜ਼ਮੀਰ ਮਾਰ ਕੇ ਕਿਸੇ ਦੀ ਐਵੇਂ ਚਾਪਲੂਸੀ ਜਿਹੀ ਕਰੀ ਜਾਣੀ, ਉਹਦਾ ਕੀ ਫਾਇਦਾ? ਪਤਾ ਲੱਗ ਜਾਂਦਾ, ਸਮਝ ਆ ਜਾਂਦੀ ਹੈ ਸਾਰੇ ਕੁਛ ਦੀ। ਸੋ ਜ਼ਮੀਰ ਨਾ ਮਾਰੋ।